ਇੱਕ ਜੰਗਲ ਸੀ, ਜੰਗਲ ਦੇ ਵਿੱਚ ਇੱਕ ਸੱਪ ਰਹਿੰਦਾ ਹੁੰਦਾ ਸੀ। ਉਹ ਸੱਪ ਦੇ ਕੋਲੇ ਨਾ ਜਾਨਵਰ ਜਿਵੇਂ ਕੁੱਤਾ, ਬਿੱਲੀ, ਬਾਂਦਰ, ਹਿਰਨ, ਸਾਰੇ ਤਰ੍ਹਾਂ ਦੇ ਜਾਨਵਰ ਰਹਿੰਦੇ ਹੁੰਦੇ ਸੀ। ਉਹ ਇੱਕ ਦਿਨ ਜਦੋਂ ਸੱਪ ਮਿਹਲਦਾ ਮਿਹਲਦਾ, ਜਿਵੇਂ ਕਿ ਐਂ ਇੰਝ ਇੰਝ ਮਿਹਲਦਾ ਮਿਹਲਦਾ ਆਇਆ, ਉਹਨੂੰ ਵੇਖ ਕੇ ਸਾਰੇ ਹੱਸ ਪਏ। ਉਹ ਕਹਿੰਦੇ ਵੀ ਦੱਸ, ਤੂੰ ਸਿੱਧਾ ਹੋ ਕੇ ਕਿਉਂ ਨਹੀਂ ਤੁਰਦਾ? ਤੂੰ ਇਸ ਤਰ੍ਹਾਂ ਮਿਹਲ ਮਿਹਲ ਕੇ ਕਿਉਂ ਤੁਰਦਾ? ਉਹ ਕਹਿੰਦਾ, ਜੀ ਮੈਂ ਤਾਂ ਫਿਰ ਇਸੇ ਤਰ੍ਹਾਂ ਹੀ ਤੁਰੂੰਗਾ। ਉਹ ਕਹਿੰਦੇ, ਨਹੀਂ, ਤੂੰ ਵੀ ਸਿੱਧਾ ਹੋ ਕੇ ਤੁਰ ਜਿਵੇਂ ਅਸੀਂ ਸਿੱਧੇ ਤੁਰਦੇ ਹਾਂ। ਕਹਿੰਦਾ, ਨਹੀਂ, ਮੈਂ ਨਹੀਂ ਚੱਲ ਸਕਦਾ ਇਸ ਤਰ੍ਹਾਂ। ਕੁਛ ਦਿਨ ਹੋਏ ਤੇ ਉੱਥੇ ਜੰਗਲ 'ਚ ਅੱਗ ਲੱਗ ਗਈ। ਸਾਰੇ ਜਾਨਵਰ ਜਿਹੜੇ ਸੀ ਉਹ ਸਿੱਧੇ ਸਿੱਧੇ ਛੇਤੀ ਨਿਕਲ ਗਏ ਉੱਥੋਂ, ਤੇ ਜਿਹੜਾ ਸੱਪ ਸੀ ਉਹ ਮਿਹਲਦਾ ਮਿਹਲਦਾ ਉਹ ਉਸ ਅੱਗ ਦੀ ਲਪੇਟ ਵਿੱਚ ਆ ਗਿਆ, ਉਹ ਮੱਚ ਸੜ ਗਿਆ। ਕੁਝ ਦਿਨਾਂ ਬਾਅਦ ਜਦੋਂ ਉੱਥੇ ਅੱਗ ਬੁਝ ਗਈ ਤਾਂ ਉਹ ਸਾਰੇ ਜਾਨਵਰ ਫੇਰ ਉੱਥੇ ਗਏ। ਜਦੋਂ ਵੇਖਦੇ ਆ ਤਾਂ ਸੱਪ ਪਿਆ ਸਿੱਧਾ ਸਰੰਗ ਪਿਆ, ਕੋਈ ਵਲ ਨਹੀਂ ਉਹਦੇ 'ਚ। ਤੇ ਉਹ ਕਹਿੰਦਾ ਵੀ ਉੱਥੇ ਬਾਂਦਰ ਬੋਲਦਾ, ਕਹਿੰਦਾ, ਹੁਣ ਜੋ ਸਿੱਧਾ ਸਰੰਗ ਪਿਆ, ਜੇ ਤੂੰ ਉੱਦਾਂ ਹੀ ਸਿੱਧਾ ਸਰੰਗ ਪਿਆ ਹੁੰਦਾ ਤਾਂ ਫਿਰ ਵਧੀਆ ਨਹੀਂ ਸੀ? ਉਵੇਂ ਤੁਰਦਾ, ਸਿੱਧਾ ਸਰੰਗ ਤੁਰਦਾ, ਹੁਣ ਤੂੰ ਸਿੱਧਾ ਸਰੰਗ ਪਿਆ। ਤੇ ਉਸ ਕਰਕੇ ਇਹ ਆ ਵੀ ਆਪਣੀਆਂ ਜਿਹੜੀਆਂ ਆਦਤਾਂ ਨਾ, ਆਪਾਂ ਆਦਤਾਂ ਤੋਂ ਮਜਬੂਰ ਹੋ ਜਾਂਦੇ ਹਾਂ। ਕਿਉਂਕਿ ਇਹ ਜਿਹੜੀਆਂ ਆਦਤਾਂ ਹੁੰਦੀਆਂ, ਇਹ ਆਪਾਂ ਨੂੰ ਆਪਦੀਆਂ ਆਦਤਾਂ ਬਦਲ ਲੈਣੀਆਂ ਚਾਹੀਦੀਆਂ, ਆਪਦੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਸੁਧਾਰ ਕਰਨਾ ਚਾਹੀਦਾ। ਇਹਦਾ ਮਕਸਦ ਇਹ ਆ ਵੀ ਜੇ ਆਪਾਂ ਜ਼ਿੰਦਗੀ ਦੇ ਵਿੱਚ ਸੁਧਾਰ ਕਰਾਂਗੇ ਤਾਂ ਆਪਾਂ ਸਫਲ ਹੋ ਜਾਵਾਂਗੇ। ਜੇ ਆਪਾਂ ਸੱਪ ਦੀ ਤਰ੍ਹਾਂ ਉਸੇ ਤਰ੍ਹਾਂ ਹੰਕਾਰ ਦੇ ਵਿੱਚ ਉਵੇਂ ਹੀ ਜਿਵੇਂ ਉਹ ਮਿਹਲਦਾ ਸੀ ਆਪਦੇ ਜਾਂ ਟੌਰ ਨਾਲ ਤੁਰਿਆ ਆਉਂਦਾ ਸੀ, ਉਹ ਆਪਦੇ ਅੱਗ ਦੀ ਲਪੇਟ ਵਿੱਚ ਆ ਗਿਆ, ਸੜ ਗਿਆ। ਉਹਨੂੰ ਵੇਖ ਕੇ ਉਹ ਸਾਰੇ ਹੱਸਦੇ ਰਹੇ। ਇਸ ਕਰਕੇ ਆਪਦਾ।